ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਗੁਰਾਇਆ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਨਹਿਰ ਦੀ ਪੁਲੀ ਤੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਇੱਕ ਸੌ ਉੱਨੀ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਐਸਐਚਓ ਸਿਕੰਦਰ ਸਿੰਘ ਨੇ ਦੱਸਿਆ ਕਿ ਫੜੇ ਗਏ ਆਰੋਪੀਆਂ ਤੋਂ ਪਤਾ ਲੱਗਾ ਹੈ ਕਿ ਇਹ ਆਰੋਪੀ ਗੁਰਾਇਆ ਦੇ ਆਸ-ਪਾਸ ਏਰੀਆ ਵਿੱਚ ਨਸ਼ੇ ਦੀਆਂ ਗੋਲੀਆਂ ਸਪਲਾਈ ਕਰਦੇ ਸਨ। ਪੁਲਿਸ ਮੁਤਾਬਕ ਇਹ ਦੋਨੋਂ ਆਰੋਪੀ ਗੁਰਾਇਆ ਦੇ ਰਹਿਣ ਵਾਲੇ ਹਨ। ਹੁਣ ਪੁਲਿਸ ਨੇ ਇਹਨਾਂ ਆਰੋਪੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅ, ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਅ, ਜ਼ਿਲ੍ਹਾ ਜਲੰਧਰ ਵੱਲੋਂ ਮਾਨਯੋਗ ਐਸਪੀਡੀ ਸਾਹਿਬ ਤੇ ਮਾਨਯੋਗ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਦੀ ਰਹਿਨੁਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਚਲਾਈ ਹੋਈ ਆ, ਉਸ ਤਹਿਤ ਸਾਨੂੰ ਕੱਲ੍ਹ ਇੱਕ ਬੜੀ ਵਧੀਆ ਸਫਲਤਾ ਹਾਸਲ ਹੋਈ ਕਿ ਜਿਹੜਾ ਤ- ਤਨਹਿਰਾ ਨਹਿਰ ਦੀ ਪੁਲੀ ਆ, ਉੱਥੇ ਦੋ ਨੌਜਵਾਨ ਜਿਹੜੇ ਸੀਗੇ ਉਹ ਕਾਬੂ ਕੀਤੇ, ਜਿਨ੍ਹਾਂ ਦੇ ਪਾਸੋਂ ਸਾਨੂੰ ਇੱਕ ਸੌ ਉੱਨੀ ਗੋਲੀਆਂ ਨਸ਼ੀਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਤੇ ਉਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ, ਉਹ ਕਾਫੀ ਮਿਕਦਾਰ ਦੇ ਵਿੱਚ ਜਿਹੜਾ ਗੁਰਾਇਆ ਏਰੀਏ ਦੇ ਵਿੱਚ ਜਿਹੜਾ ਉਹ ਨਸ਼ਾ ਸਪਲਾਈ ਕਰਦੇ ਸੀ, ਜਿਹਦੇ ਕੋਲ ਰਿਕਵਰੀ ਕਰਕੇ ਇੱਕ ਸੌ ਦੋ ਨੰਬਰ ਮੁਕੱਦਮਾ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਜਿਹੜਾ ਉਹਦੇ ਤਹਿਤ ਅਸੀਂ ਦਰਜ ਰਜਿਸਟਰ ਕੀਤਾ ਗਿਆ ਆ।
ਸ਼ਨਾਖਤ ਕੀ ਹੋਈ ਹੈ ਜੀ ਉਹਨਾਂ ਦੀ?
ਇਹਦਾ ਇੱਕ ਦਾ ਨਾਂ ਹੈਗਾ ਜੀ ਆਪਣਾ ਸਿਮਰਪ੍ਰੀਤ ਸਿੰਘ ਸਨ ਹਰਬੰਸ ਸਿੰਘ, ਵਾਸੀ ਸ਼੍ਰੀ ਗੁਰੂ ਰਵਿਦਾਸ ਮਹੱਲਾ ਗੁਰਾਇਆ। ਦੂਜਾ ਸੁਖਦੇਵ ਹੈ ਜੀ, ਇਹ ਹੈਗਾ ਸਨ of Jasbir Singh, ਪੱਤੀ ਮੰਗਾ ਗੁਰਾਇਆ ਦੇ ਸ਼ਨਾਖਤ ਹੋਈ ਦੋਵਾਂ ਦੀ ਇਹਨਾਂ ਦੀ।
ਪਹਿਲਾਂ ਵੀ ਇਹਨਾਂ ਦੇ ਖਿਲਾਫ ਕੋਈ ਹੈਗਾ ਜੀ ਮਾਮਲਾ?
ਨਹੀਂ, ਪਹਿਲੋਂ ਇਹਨਾਂ ਦੇ ਖਿਲਾਫ ਪਰਚੇ ਨਹੀਂ ਦਰਜ ਹੈਗੇ, ਲੇਕਿਨ ਇਹ ਤਾਜ਼ੇ ਤਾਜ਼ੇ ਉੱਠੇ ਸੀਗੇ, ਕਾਫੀ ਨਸ਼ੇ ਦੀ ਸਪਲਾਈ ਕਰਨ ਲੱਗ ਪਏ ਸੀ ਏਰੀਆ ਦੇ ਵਿੱਚ।
ਇਸੇ ਤਰ੍ਹਾਂ ਹੀ ਗੁਰਾਇਆ ਪੁਲਿਸ ਨੂੰ ਉਸ ਵੇਲੇ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਇੱਕ ਭਗੌੜੇ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਗੁਰਾਇਆ ਸਿਕੰਦਰ ਸਿੰਘ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤੇ ਕੁਲਦੀਪ ਸਿੰਘ ਉਰਫ ਕੀਪਾ ਵਾਸੀ ਪਿੰਡ ਧੁਲੇਤੇ ਨੂੰ ਚੌਂਕੀ ਇੰਚਾਰਜ ਦੁਸਾਂਝ ਕਲਾਂ ਏਐਸਆਈ ਸੁਖਵਿੰਦਰਪਾਲ ਸੋਢੀ ਨੇ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਦੌਰਾਨ ਹੀ ਅਸੀਂ ਇੱਕ ਪੀਓ ਜਿਹੜਾ ਹੈਗਾ, ਉਹਦਾ ਨਾਂ ਹੈਗਾ ਜੀ ਆਪਣਾ ਕੁਲਦੀਪ ਏਲੀਅਸ ਕੀਪਾ, ਇਹ ਪਿੰਡ ਧੁਲੇਤੇ ਦਾ ਰਹਿਣ ਵਾਲਾ। ਇਹ ਸਾਨੂੰ ਕਾਫੀ ਦੇਰ ਤੋਂ ਭਗੌੜਾ ਸੀਗਾ। ਇਹਨੂੰ ਕੱਲ ਏਐਸਆਈ ਸੁਖਵਿੰਦਰ ਸਿੰਘ ਚੌਂਕੀ ਇੰਚਾਰਜ ਦੁਸਾਂਝ ਕਲਾਂ ਨੇ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।